ਅੱਜ ਜਿਸ ਗਾਇਕ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਇਹਨਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਇਹ ਪਹਿਲੇ ਅਜਿਹੇ ਗਾਇਕ ਸੀ ਜਿਨ੍ਹਾਂ ਨੇ 28 ਸੈਕਿੰਡ ਦੀ ਲੰਬੀ ਹੇਕ ਲਗਾ ਕੇ ਇੱਕ ਰਿਕਾਰਡ ਬਣਾਇਆ ਸੀਗਾ ਤੇ ਇਹਨਾਂ ਦਾ ਨਾਮ Guinness Book of World Record ਦੇ ਵਿੱਚ ਸ਼ਾਮਿਲ ਵੀ ਹੈ। ਇਸ ਗਾਇਕ ਦਾ ਜੇਕਰ ਜ਼ਿਕਰ ਆਉਂਦਾ ਹੈ ਤਾਂ ਹਰ ਕੋਈ ਇਹਨਾਂ ਦੀ ਦਮਦਾਰ ਆਵਾਜ਼ ਨੂੰ ਪਸੰਦ ਕਰਦਾ ਹੈ। ਇਹਨਾਂ ਦੇ ਨਾਮ ਤੋਂ ਬਿਨਾਂ ਪੰਜਾਬੀ ਇੰਡਸਟਰੀ ਦੀ ਗਾਇਕੀ ਜੋ ਆ ਪੂਰੀ ਨਹੀਂ ਹੋ ਸਕਦੀ। ਇਸ ਗਾਇਕ ਦਾ ਨਾਮ ਹੈ Surjit Bindrakhiya, ਜਿਨ੍ਹਾਂ ਦੇ ਗੀਤਾਂ ਦੇ ਉੱਤੇ ਅੱਜ ਦੇ ਬੱਚੇ ਵੀ ਭੰਗੜੇ ਪਾਉਂਦੇ ਹੋਏ, ਥਿਰਕਦੇ ਹੋਏ ਨਜ਼ਰ ਆਉਂਦੇ ਆ। ਦੱਸ ਦਈਏ ਕਿ Surjit Bindrakhiya ਭਾਵੇਂ ਅੱਜ ਸਾਡੇ ਦਰਮਿਆਨ ਨਹੀਂ ਆ, ਪਰ ਉਹਨਾਂ ਦੀ ਆਵਾਜ਼ ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਜਾਦੂ ਬਖੇਰਦਿਆਂ ਹੋਇਆ ਨਜ਼ਰ ਆਉਂਦੀ ਹੈ। ਉਹਨਾਂ ਦੀ ਕੈਸੇਟ ਅੱਡੀ ਉੱਤੇ ਘੁੰਮ ਕੇ ਗੀਤ ਜੁਗਨੀ ਦੇ ਵਿੱਚ Bindrakhiya ਸਾਹਿਬ ਦੇ ਵੱਲੋਂ ਬਿਨਾਂ ਸਾਹ ਲਏ ਹੋਏ 28 ਸੈਕਿੰਡ ਲੰਬੀ ਹੇਕ ਲਗਾਈ ਗਈ ਸੀ ਤੇ ਪੰਜਾਬੀ ਗਾਇਕੀ ਦੇ ਵਿੱਚ ਉਹਨਾਂ ਨੇ ਅਲੱਗ ਪਹਿਚਾਣ ਬਣਾਈ ਸੀ। ਦੱਸ ਦਈਏ ਕਿ Surjit Bindrakhiya ਸਾਹਿਬ ਇੱਕ ਅਜਿਹੇ ਪਹਿਲੇ ਗਾਇਕ ਬਣੇ ਸਨ ਜਿਨ੍ਹਾਂ ਨੇ ਲੰਬੀ ਹੇਕ ਲਗਾ ਕੇ ਆਪਣਾ ਨਾਮ ਗਿਨੀਜ਼ ਬੁੱਕ ਆਫ ਵਰਲਡ ਦੇ ਵਿੱਚ ਦਰਜ ਕਰਵਾਇਆ ਸੀ। Bindrakhiya ਸਾਹਿਬ ਦਾ ਜਨਮ 15 ਅਪ੍ਰੈਲ 1962 ਨੂੰ ਰੋਪੜ ਜ਼ਿਲ੍ਹੇ ਦੇ ਪਿੰਡ ਬਿੰਦਰਖ ਦੇ ਵਿੱਚ ਪਹਿਲਵਾਨ ਸੁੱਚਾ ਸਿੰਘ ਤੇ ਮਾਤਾ ਗੁਰਬਚਨ ਕੌਰ ਦੇ ਘਰ ਹੋਇਆ ਸੀ। Bindrakhiya ਨੇ ਰੋਪੜ ਦੇ ਸਰਕਾਰੀ ਕਾਲਜ ਤੋਂ ਗ੍ਰੈਜੂਏਸ਼ਨ ਹਾਸਲ ਕੀਤੀ ਸੀ। ਬਚਪਨ ਤੋਂ ਹੀ Surjit Bindrakhiya ਸਾਹਿਬ ਨੂੰ ਗਾਇਕੀ ਦਾ ਸ਼ੌਂਕ ਸੀ। Bindrakhiya ਸਾਹਿਬ ਆਪਣੇ ਪਿਤਾ ਦੇ ਵਾਂਗ ਪਹਿਲਵਾਨੀ ਦੇ ਉਹਨਾਂ ਦੇ ਵੱਲੋਂ ਗੁਰ ਸਿੱਖੇ ਗਏ ਸੀ। 62 ਕਿਲੋ ਭਾਰ ਨਾਲ ਉਹ ਨੈਸ਼ਨਲ ਲੈਵਲ ਦੇ ਉੱਤੇ ਉਹਨਾਂ ਦੇ ਵੱਲੋਂ ਗੋਲਡ ਮੈਡਲ ਜਿੱਤਿਆ ਗਿਆ ਸੀਗਾ। Bindrakhiya ਸਾਹਿਬ 2003 ਦੇ ਵਿੱਚ 16 ਨਵੰਬਰ ਨੂੰ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਸਨ। ਦੱਸ ਦਈਏ ਕਿ Surjit Bindrakhiya ਸਾਹਿਬ ਦੇ ਗਾਣੇ ਅੱਜ ਵੀ ਪਾਰਟੀ ਮਹਿਫਲਾਂ ਦੀ ਸ਼ਾਨ ਨੇ। ਉਹਨਾਂ ਦੇ ਗੀਤਾਂ ਨੂੰ ਅੱਜ ਵੀ ਬਹੁਤ ਸਾਰੇ ਰਿਮਿਕਸ ਬਣਾ ਕੇ ਵੀ ਸੋਸ਼ਲ ਮੀਡੀਆ ਰੀਲਸ ਦੇ ਉੱਤੇ ਦੇਖਿਆ ਜਾਂਦਾ ਕਿ ਕਿਵੇਂ ਅੱਜ ਦੇ ਲੋਕ ਵੀ ਜੋ ਆ, ਅੱਜ ਦੇ ਬੱਚੇ ਵੀ ਜੋ ਆ, ਇਹਨਾਂ ਗੀਤਾਂ ਦੇ ਉੱਤੇ ਡਾਂਸ ਕਰਦੇ ਹੋਏ, ਰੀਲਸ ਬਣਾਉਂਦੇ ਹੋਏ ਨਜ਼ਰ ਆਉਂਦੇ ਆ। ਦੱਸ ਦਈਏ ਕਿ ਆਪਣੀ ਗਾਇਕੀ ਦੌਰਾਨ ਲੋਕਾਂ ਦੇ ਜਨਮ ਦਿਨ ਦੀ ਪਾਰਟੀ, ਵਿਆਹ ਸ਼ਾਦੀਆਂ ਦੇ ਉੱਤੇ ਆਪਣੇ ਗੀਤਾਂ ਦੇ ਨਾਲ ਨਚਾਉਣ ਵਾਲੇ Surjit Bindrakhiya ਨੇ ਆਪਣੀ ਜ਼ਿੰਦਗੀ ਦੇ ਵਿੱਚ ਆਪਣਾ ਕਦੇ ਵੀ ਜਨਮ ਦਿਨ ਨਹੀਂ ਮਨਾਇਆ ਸੀ। ਉਹ ਗਰੀਬ ਲੋਕਾਂ ਦੀ ਮਦਦ ਕਰਕੇ ਬੇਹੱਦ ਖੁਸ਼ ਰਹਿੰਦੇ ਸੀ। ਜਦੋਂ ਵੀ ਟਾਈਮ ਲੱਗਦਾ ਸੀ, ਉਹ ਜ਼ਰੂਰਤਮੰਦਾਂ ਦੀ ਸੇਵਾ ਕਰਦੇ ਸੀ। ਦੱਸ ਦਈਏ ਕਿ ਉਹਨਾਂ ਦੇ ਹਿੱਟ ਗੀਤਾਂ ਦੇ ਵਿੱਚ ਤੂੰ ਨੀ ਬੋਲਦੀ ਰਕਾਨੇ ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ, ਤੇਰੇ ਲੱਕ ਦੇ ਹੁਲਾਰਿਆਂ ਦਾ, ਦੁਪੱਟਾ ਤੇਰਾ ਸੱਤ ਰੰਗ ਦਾ, ਇੱਥੇ ਮੇਰੀ ਨੱਥ ਡਿੱਗ ਪਈ, ਅੱਜ ਵੀ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ। ਹਰ ਇੱਕ ਡੀਜੇ, ਹਰ ਇੱਕ ਵਿਆਹ ਦੇ ਵਿੱਚ ਉਹਨਾਂ ਦੇ ਗੀਤ ਵੱਜਦਿਆਂ ਹੋਇਆਂ ਨਜ਼ਰ ਆਉਂਦੇ ਆ। ਇਸ ਦੇ ਨਾਲ ਹੀ ਦੱਸ ਦਈਏ ਕਿ Surjit Bindrakhiya ਸਾਹਿਬ ਦੀ ਅੱਜ ਵੀ ਲੋਕਾਂ ਨੂੰ ਉਹਨਾਂ ਦੀ ਆਵਾਜ਼ ਜੋ ਆ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਤੇ ਜੇਕਰ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਬਿਹਤਰੀਨ ਗੀਤ ਗਾਏ ਨੇ ਤੇ ਉਹਨਾਂ ਦੇ ਗੀਤਾਂ ਨੂੰ ਹਰ ਕਿਸੇ ਨੇ ਪਸੰਦ ਵੀ ਕੀਤਾ ਹੈ। ਹੁਣ ਤੱਕ ਜੇਕਰ ਗੱਲ ਕਰੀਏ ਤੇ ਮਾਰਕੀਟ ਦੇ ਵਿੱਚ 250 ਮਿਲੀਅਨ ਹਿੱਟ ਉਹਨਾਂ ਦੀ ਗੀਤਾਂ ਦੀ ਜੋ ਆ ਸੇਲ ਹੋ ਚੁੱਕੀ ਹੈ ਤੇ 175 ਮਿਲੀਅਨ ਜੋ ਆ ਕੱਲੀ ਤੋਂ ਕੱਲੀ ਇੰਡੀਆ ਦੇ ਵਿੱਚੋਂ ਹੀ ਆਉਂਦੀ ਹੈ। ਤੇ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਲਾਈਵ ਸ਼ੋਜ਼ ਵੀ ਬਹੁਤ ਕੀਤੇ ਗਏ ਸੀਗੇ। ਬੱਬੂ ਮਾਨ ਸਾਹਿਬ ਵੀ ਜੋ ਆ ਪੰਜਾਬੀ ਸਿੰਗਰ Bindrakhiya ਜੀ ਨੂੰ ਹਮੇਸ਼ਾ ਯਾਦ ਕਰਦਿਆਂ ਹੋਇਆਂ ਉਹਨਾਂ ਦੀ ਫੈਮਿਲੀ ਦੇ ਨਾਲ ਵੀ ਮਿਲਦਿਆਂ ਹੋਇਆਂ ਨਜ਼ਰ ਆਉਂਦੇ ਆ। ਉਹਨਾਂ ਦੇ ਵੱਲੋਂ ਵੀ 2005 ਦੇ ਵਿੱਚ ਪਿਆਸ ਦੇ ਨਾਲ ਇੱਕ ਐਲਬਮ ਜੋ ਆਈ ਸੀ, ਉਸ ਦੇ ਨਾਲ Bindrakhiya ਸਾਹਿਬ ਨੂੰ ਟ੍ਰਿਬਿਊਟ ਦਿੱਤਾ ਗਿਆ ਸੀ, ਜਿਸ ਦਾ ਟਾਈਟਲ ਸੀ ਪਿੰਡ ਦੀਆਂ ਜੂਹਾਂ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ Bindrakhiya ਸਾਹਿਬ ਦੀ ਗੀਤਾਂ ਨੂੰ ਅੱਜ ਵੀ ਲੋਕ ਸੁਣਦੇ ਨੇ। ਉਹਨਾਂ ਦੇ ਗੀਤ ਮੁੰਡੇ ਆਖਦੇ ਪਟਾਕਾ, ਜਿਸ ਦੇ ਨਾਲ ਉਹਨਾਂ ਨੇ ਡੈਬਿਊ ਕੀਤਾ ਸੀ। ਇਸ ਤੋਂ ਬਾਅਦ ਗੱਲ ਦੱਸ ਦੇ ਦਿਲ ਦੀ, ਮੁੰਡਾ ਕੀ ਮੰਗਦਾ, ਲੋਕੀ ਕਹਿੰਦੇ ਬਸ ਕਰ, ਗੱਭਰੂ ਗੁਲਾਬ ਵਰਗਾ, ਦੁਪੱਟਾ ਤੇਰਾ ਸੱਤ ਰੰਗ ਦਾ, ਮੁੰਦਰੀ ਨਿਸ਼ਾਨੀ, ਰੁਮਾਲ ਭੁੱਲ ਗਏ, ਸੋਹਣੀ ਨਾਰ, ਤੇਰਾ ਵਿਕਦਾ ਜਾਏ ਕੁੜੇ ਪਾਣੀ, ਜਵਾਨੀ ਆ ਗਈ ਓਏ। ਬਹੁਤ ਸਾਰੇ ਗੀਤ ਹੈ ਜਿਨ੍ਹਾਂ ਨੂੰ ਲੋਕ ਅੱਜ ਵੀ ਸੁਣਦੇ ਨੇ। ਤੁਹਾਨੂੰ Bindrakhiya ਸਾਹਿਬ ਦਾ ਕਿਹੜਾ ਗੀਤ ਸਭ ਤੋਂ ਵੱਧ ਵਧੀਆ ਲੱਗਦਾ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੇ ਦੇ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।